ਓਸ਼ੋ ਨਾਂ ਨਹੀਂ, ਇਨਕਲਾਬ ਸੀ ਵਿਚਾਰਾਂ ਦਾ। ਉਹ ਸ਼ਬਦ ਨਹੀਂ, ਉਹ ਸ਼ਕਤੀ ਸੀ ਜਿਸ ਨੇ ਦੁਨੀਆ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਸਵਾਗਤ ਹੈ ਜੀ। ਅੱਜ ਅਸੀਂ ਅ, ਓਸ਼ੋ ਦੇ ਕੁਝ ਬਹੁਤ ਹੀ ਕਹਿ ਲਓ ਦਿਲਚਸਪ ਵਿਚਾਰਾਂ ਦੀ ਗਹਿਰਾਈ ਵਿੱਚ ਉਤਰਾਂਗੇ।
ਹੂੰ।
ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਸ ਦੇ ਹਿਸਾਬ ਨਾਲ ਅਸੀਂ ਖਾਸ ਤੌਰ ਤੇ ਦੇਖਾਂਗੇ ਕਿ ਓਸ਼ੋ ਰਾਸ਼ਟਰਾਂ ਬਾਰੇ ਕੀ ਸੋਚਦੇ ਸੀ, ਭੀੜ ਦੀ ਮਾਨਸਿਕਤਾ ਕੀ ਹੁੰਦੀ ਹੈ, ਅਸਲ ਵਿਅਕਤੀ ਹੋਣਾ ਕੀ ਹੈ ਤੇ ਅ, ਬਗਾਵਤ ਦਾ ਮਤਲਬ ਕੀ ਹੈ ਉਹਨਾਂ ਲਈ। ਕੋਸ਼ਿਸ਼ ਰਹੇਗੀ ਕਿ ਇਹਨਾਂ ਥੋੜੇ ਗੁੰਝਲਦਾਰ ਲੱਗਣ ਵਾਲੇ ਵਿਚਾਰਾਂ ਨੂੰ ਜ਼ਰਾ ਸੌਖਾ ਕਰਕੇ ਸਮਝੀਏ।
ਬਿਲਕੁਲ। ਓਸ਼ੋ ਦੇ ਵਿਚਾਰ ਅ, ਅਕਸਰ ਸਾਨੂੰ ਹਿਲਾਉਣਾ ਦਿੰਦੇ ਨੇ, ਸਾਡੀਆਂ ਪੱਕੀਆਂ ਬਣੀਆਂ ਰਾਵਾਂ ਤੇ ਸਵਾਲ ਖੜੇ ਕਰਦੇ ਨੇ।
ਹਾਂਜੀ, ਤਾਂ ਪਹਿਲਾਂ ਗੱਲ ਕਰਦੇ ਹਾਂ ਰਾਸ਼ਟਰਾਂ ਦੀ, ਦੇਸ਼ਾਂ ਦੀ। ਓਸ਼ੋ ਤਾਂ ਕਹਿੰਦੇ ਨੇ ਕਿ ਇਹ ਦੇਸ਼, ਇਹ ਸਰਹੱਦਾਂ, ਇਹ ਤਾਂ ਮਤਲਬ ਇਨਸਾਨ ਦੇ ਬਣਾਏ ਝੂਠ ਨੇ, ਕਲਪਨਾਵਾਂ ਨੇ ਬਸ।
ਹੂੰ।
ਅਸਲੀਅਤ ਤਾਂ ਕਹਿੰਦੇ ਸਿਰਫ ਵਿਅਕਤੀ ਹੈ, ਇੱਕ ਇਨਸਾਨ, ਤੇ ਕੋਈ ਦੇਸ਼ ਨਾ ਪੂਰਾ ਚੰਗਾ ਹੁੰਦਾ, ਨਾ ਪੂਰਾ ਮਾੜਾ। ਭਾਰਤ ਦੇ ਉਦਾਹਰਨ ਦਿੰਦੇ ਨੇ ਉਹ।
ਅੱਛਾ।
ਕਹਿੰਦੇ ਇੱਕ ਪਾਸੇ ਤਾਂ ਇੱਥੇ ਗੌਤਮ ਬੁੱਧ ਵਰਗੇ ਚੇਤਨਾ ਦੇ ਸਿਖਰ ਹੋਏ ਤੇ ਦੂਜੇ ਪਾਸੇ ਉਸੇ ਧਰਤੀ ਤੇ ਗਲੀਆਂ ਨਾਲੀਆਂ 'ਚ ਲੋਕ ਭੁੱਖੇ ਪਏ ਨੇ। ਕਿੰਨਾ ਕਿੰਨਾ ਵੱਡਾ ਫਰਕ ਹੈ।
ਸਹੀ ਗੱਲ ਹੈ। ਇੱਥੇ ਅ, ਧਿਆਨ ਦੇਣ ਵਾਲੀ ਗੱਲ ਓਸ਼ੋ ਦੀ ਇਹ ਹੈ ਕਿ ਉਹਨਾਂ ਦਾ ਸਾਰਾ ਜ਼ੋਰ ਵਿਅਕਤੀ ਤੇ ਹੈ, ਦੇਸ਼ ਜਾਂ ਸਮੂਹ ਤੇ ਨਹੀਂ।
ਹੂੰ।
ਉਹ ਕਹਿੰਦੇ ਨੇ, ਸਵਾਲ ਇਹ ਨਹੀਂ ਕਿ ਕਿਹੜਾ ਦੇਸ਼ ਚੰਗਾ ਜਾਂ ਮਾੜਾ, ਸਵਾਲ ਇਹ ਹੈ ਕਿ ਕਿਸੇ ਥਾਂ ਤੇ ਚੰਗੇ ਮਤਲਬ ਜਾਗਰੂਕ ਲੋਕ ਕਿੰਨੇ ਨੇ ਤੇ ਮਾੜੇ ਯਾਨੀ ਬੇਹੋਸ਼ ਲੋਕ ਕਿੰਨੇ।
ਅੱਛਾ।
ਤੇ ਅਕਸਰ ਹੁੰਦਾ ਕੀ ਹੈ ਕਿ ਮਾੜੇ ਲੋਕ ਜਿਹੜੇ ਹਮਲਾਵਰ ਹੁੰਦੇ ਨੇ, ਤਾਕਤ ਦੇ ਭੁੱਖੇ, ਉਹ ਉੱਪਰ ਆ ਜਾਂਦੇ ਨੇ ਸੱਤਾ 'ਚ, ਤੇ ਚੰਗੇ ਲੋਕ ਜਿਹੜੇ ਸ਼ਾਂਤ ਹੁੰਦੇ ਨੇ, ਅਹਿੰਸਕ, ਉਹ ਪਾਸੇ ਰਹਿ ਜਾਂਦੇ ਨੇ।
ਇਹ ਤਾਂ ਬੜੀ ਬੜੀ ਗਹਿਰੀ ਗੱਲ ਕਹਿ ਦਿੱਤੀ। ਅੱਗੇ ਚੱਲਦੇ ਹਾਂ, ਭੀੜ ਦੀ ਗੱਲ ਕਰਦੇ ਹਾਂ। ਓਸ਼ੋ ਭੀੜ ਬਾਰੇ ਬਹੁਤ ਕੁਝ ਕਹਿੰਦੇ ਨੇ। ਕਹਿੰਦੇ ਭੀੜ ਨੂੰ ਹਮੇਸ਼ਾ ਗੁਲਾਮ ਚਾਹੀਦੇ ਹੁੰਦੇ ਨੇ।
ਹੂੰ।
ਉਹ ਬੰਦੇ ਦੀ ਆਜ਼ਾਦ ਸੋਚ, ਉਸ ਦੀ ਆਪਣੀ ਪਹਿਚਾਨ ਉਹ ਖੋਹ ਲੈਂਦੀ ਹੈ। ਭੀੜ ਚਾਹੁੰਦੀ ਹੈ ਤੁਸੀਂ ਉਹੀ ਸੋਚੋ, ਉਹੀ ਬੋਲੋ, ਉਵੇਂ ਹੀ ਚੱਲੋ ਜਿਵੇਂ ਉਹ ਚਾਹੁੰਦੀ ਹੈ। ਮਤਲਬ ਤੁਹਾਡੀ ਆਪਣੀ ਕੋਈ ਹਸਤੀ ਨਾ ਰਵੇ।
ਠੀਕ।
ਜਿਵੇਂ ਅ, ਜਦੋਂ ਭੀੜ ਕੋਈ ਮੰਦਰ ਜਾਂ ਮਸਜਿਦ ਸਾੜਨ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਇੱਕ ਆਮ ਜਿਹਾ ਬੰਦਾ ਵੀ ਜਿਹੜਾ ਸ਼ਾਇਦ ਮੱਖੀ ਨਾ ਮਾਰਦਾ ਹੋਵੇ, ਉਹ ਵੀ ਭੀੜ ਨਾਲ ਰਲ ਕੇ ਪੱਥਰ ਚੁੱਕ ਲੈਂਦਾ ਹੈ।
ਹਾਂ, ਇਸ ਦਾ ਕਾਰਨ ਇਹ ਹੈ ਕਿ ਭੀੜ ਵਿੱਚ ਨਾ ਬੰਦੇ ਦੀ ਆਪਣੀ ਜ਼ਿੰਮੇਵਾਰੀ ਦੀ ਭਾਵਨਾ ਜਿਵੇਂ ਗੁੰਮ ਜਾਂਦੀ ਹੈ।
ਹਾਂ, ਬਿਲਕੁਲ।
ਹਰ ਕੋਈ ਸੋਚਦਾ ਹੈ ਵੀ ਸਾਰੇ ਕਰ ਰਹੇ ਨੇ ਤਾਂ ਠੀਕ ਹੀ ਹੋਣਾ, ਜਾਂ ਮੈਂ ਥੋੜੀ ਕਰ ਰਿਹਾ, ਇਹ ਤਾਂ ਭੀੜ ਕਰ ਰਹੀ ਹੈ।
ਹਾਂਜੀ।
ਇਸ ਤਰ੍ਹਾਂ ਅ, ਉਹਨੂੰ ਆਪਣੇ ਅੰਦਰ ਦੀ ਕਿਸੇ ਦੱਬੀ ਹੋਈ ਹਿੰਸਾ ਨੂੰ ਕੱਢਣ ਦਾ ਬਹਾਨਾ ਮਿਲ ਜਾਂਦਾ ਬਿਨਾਂ ਕਿਸੇ ਦੋਸ਼ ਭਾਵ ਦੇ।
ਹਾਂ, ਜਿਵੇਂ ਉਹ ਐਟਮ ਬੰਬ ਵਾਲੇ ਪਾਇਲਟ ਦੀ ਗੱਲ ਸੁਣਾਉਂਦੇ ਨੇ। ਹਿਰੋਸ਼ੀਮਾ ਤੇ ਬੰਬ ਸੁੱਟਿਆ, ਲੱਖਾਂ ਲੋਕ ਮਾਰ ਦਿੱਤੇ ਤੇ ਰਾਤੀ ਆਰਾਮ ਨਾਲ ਸੌ ਗਿਆ। ਕਿਉਂ?
ਹਾਂ।
ਕਹਿੰਦੇ ਜੀ ਮੈਂ ਤਾਂ ਬਸ ਹੁਕਮ ਮੰਨਿਆ ਸੀ।
ਕਮਾਲ ਦੀ ਗੱਲ ਹੈ ਨਾ, ਜ਼ਿੰਮੇਵਾਰ ਕੌਣ? ਪਾਇਲਟ ਕਹੇ ਜਨਰਲ, ਜਨਰਲ ਕਹੇ ਰਾਸ਼ਟਰਪਤੀ, ਰਾਸ਼ਟਰਪਤੀ ਕਹੇ ਮਾਹਿਰ, ਕੋਈ ਵੀ ਨਹੀਂ।
ਹਾਂਜੀ, ਇਹੀ ਤਾਂ ਭੀੜ ਦੀ ਕੀ ਕਹਿੰਦੇ ਨੇ ਖਾਸੀਅਤ ਹੈ। ਵੱਡੇ ਤੋਂ ਵੱਡਾ ਗੁਨਾਹ ਵੀ ਠੀਕ ਲੱਗਣ ਲੱਗ ਪੈਂਦਾ ਹੈ। ਜ਼ਿੰਮੇਵਾਰੀ ਵੰਡੀ ਜਾਂਦੀ ਹੈ।
ਹੂੰ।
ਤੇ ਬੰਦੇ ਦੇ ਅੰਦਰ ਦੀ ਉਹ ਜਾਨਵਰ ਬਿਰਤੀ ਜਿਹੜੀ ਸਮਾਜ ਦੇ ਡਰੋਂ ਦੱਬੀ ਹੁੰਦੀ ਹੈ, ਉਹਨੂੰ ਬਾਹਰ ਆਉਣ ਦਾ ਜਿਵੇਂ ਮੌਕਾ ਮਿਲ ਜਾਂਦਾ।
ਪਰ ਫਿਰ ਇਸ ਭੀੜ ਤੋਂ ਨਿਕਲਿਆ ਕਿਵੇਂ ਜਾਵੇ? ਓਸ਼ੋ ਬਗਾਵਤ ਦੀ ਗੱਲ ਕਰਦੇ ਨੇ, ਪਰ ਉਹਨਾਂ ਦੀ ਬਗਾਵਤ ਵੀ ਵੱਖਰੀ ਕਿਸਮ ਦੀ ਹੈ। ਉਹ ਕਹਿੰਦੇ ਅਸਲੀ ਬਗਾਵਤ ਧੱਕੇ ਨਾਲ ਨਹੀਂ ਆਂਦੀ।
ਬਿਲਕੁਲ।
ਉਹ ਫਰਾਂਸ ਦੀ ਕ੍ਰਾਂਤੀ ਵੇਲੇ ਦੀ ਕਹਾਣੀ ਸੁਣਾਉਂਦੇ ਨੇ, ਬੈਸਟੀਲ ਜੇਲ੍ਹ ਦੀ।
ਹੂੰ।
ਕਹਿੰਦੇ ਜਦੋਂ ਕ੍ਰਾਂਤੀਕਾਰੀਆਂ ਨੇ ਜੇਲ੍ਹ ਤੋੜ ਕੇ ਕੈਦੀਆਂ ਨੂੰ ਕੱਢਿਆ ਤਾਂ ਕਈ ਕੈਦੀ ਵਾਪਸ ਭੱਜੇ ਆਪਣੀਆਂ ਕੋਠੜੀਆਂ ਨੂੰ, ਆਪਣੀਆਂ ਜ਼ੰਜੀਰਾਂ ਲੱਭਣ ਲੱਗੇ।
ਅੱਛਾ।
ਹਾਂ, ਉਹ ਆਜ਼ਾਦੀ ਦੀ ਜ਼ਿੰਮੇਵਾਰੀ ਤੋਂ ਡਰ ਗਏ। ਮਤਲਬ ਗੁਲਾਮੀ ਦੀ ਇੰਨੀ ਆਦਤ ਪੈ ਗਈ ਸੀ ਕਿ ਆਜ਼ਾਦੀ ਔਖੀ ਲੱਗਣ ਲੱਗ ਪਈ।
ਹਾਂ, ਬਿਲਕੁਲ। ਇੱਥੇ ਓਸ਼ੋ ਸਾਫ਼ ਕਰਦੇ ਨੇ ਕਿ ਬਗਾਵਤ ਕੋਈ ਬਾਹਰਲੀ ਚੀਜ਼ ਨਹੀਂ, ਇਹ ਅੰਦਰੋਂ ਫੁੱਟਦੀ ਹੈ, ਇੱਕ ਅੰਦਰੂਨੀ ਜਾਗ੍ਰਿਤੀ ਹੈ।
ਹੂੰ।
ਜਦੋਂ ਕੋਈ ਬੰਦਾ ਭੀੜ ਦੀ ਨਕਲ ਛੱਡ ਕੇ ਆਪਣੇ ਅੰਦਰ ਦੀ ਸੁਣਨ ਲੱਗਦਾ, ਆਪਣੀ ਜ਼ਿੰਦਗੀ ਦੀ, ਆਪਣੇ ਕੀਤੇ ਦੀ ਜ਼ਿੰਮੇਵਾਰੀ ਆਪ ਲੈਂਦਾ ਹੈ, ਇਸੇ ਨੂੰ ਉਹ ਸੰਨਿਆਸ ਕਹਿੰਦੇ ਨੇ, ਯਾਨੀ ਦੁਨੀਆ 'ਚ ਰਹਿ ਕੇ ਜਾਗਣਾ, ਤਾਂ ਭੀੜ ਨੂੰ ਇਹ ਚੰਗਾ ਨਹੀਂ ਲੱਗਦਾ।
ਹਾਂ।
ਭੀੜ ਫਿਰ ਉਸ ਨੂੰ ਪਾਗਲ ਕਹਿਣ ਲੱਗ ਪੈਂਦੀ ਹੈ।
ਹਾਂ ਹਾਂ, ਜਿਵੇਂ ਉਹ ਸੂਫੀ ਫਕੀਰ ਦੀ ਗੱਲ ਜਿਸਨੇ ਮਸਜਿਦ ਜਾਣਾ ਛੱਡ ਦਿੱਤਾ। ਪੁੱਛਿਆ ਤਾਂ ਕਹਿੰਦਾ, ਹੁਣ ਕੀ ਲੋੜ, ਰੱਬ ਤਾਂ ਹਰ ਪਾਸੇ ਦਿਸਦਾ ਹੈ। ਲੋਕ ਕਹਿਣ ਲੱਗੇ ਇਹ ਤਾਂ ਸਠਿਆ ਗਿਆ।
ਹਾਂਜੀ।
ਇਹੀ ਭੀੜ ਨੇ ਬੁੱਧ ਨਾਲ, ਕਬੀਰ ਨਾਲ, ਕ੍ਰਾਈਸਟ ਨਾਲ ਕੀਤਾ। ਤਾਂ ਫਿਰ ਓਸ਼ੋ ਦੇ ਹਿਸਾਬ ਨਾਲ ਭੀੜ ਦਾ ਪਾਗਲ ਕਹਿਣਾ ਤਾਂ ਇੱਕ ਤਰ੍ਹਾਂ ਨਾਲ ਸਰਟੀਫਿਕੇਟ ਹੋ ਗਿਆ ਕਿ ਬੰਦਾ ਸਹੀ ਪਾਸੇ ਜਾ ਰਿਹਾ ਹੈ।
ਹਾਂਜੀ, ਇੱਕ ਤਰ੍ਹਾਂ ਨਾਲ ਇਹੀ ਗੱਲ ਹੈ। ਓਸ਼ੋ ਲਈ ਅਸਲ ਸਮਝਦਾਰੀ ਭੀੜ ਵਾਲੀ ਨਹੀਂ, ਪੈਸਾ, ਤਾਕਤ। ਉਹਨਾਂ ਲਈ ਅਸਲ ਸਮਝਦਾਰੀ ਹੈ ਪਿਆਰ, ਕਰੁਣਾ, ਜਾਗਰੂਕਤਾ।
ਹੂੰ।
ਜਿਸ ਨੂੰ ਭੀੜ ਪਾਗਲਪਣ ਕਹਿੰਦੀ ਹੈ, ਜਿਵੇਂ ਪਿਆਰ ਕਰਨਾ, ਧਿਆਨ ਕਰਨਾ, ਓਸ਼ੋ ਲਈ ਉਹੀ ਅਸਲ ਸਿਆਣਪ ਹੈ। ਤੇ ਜਿਸ ਨੂੰ ਭੀੜ ਸਿਆਣਪ ਕਹਿੰਦੀ ਹੈ, ਪੈਸੇ ਤਾਕਤ ਪਿੱਛੇ ਦੌੜਨਾ, ਉਹ ਜਾਗੇ ਹੋਏ ਬੰਦੇ ਲਈ ਨਿਰਾ ਪਾਗਲਪਣ ਹੈ।
ਤਾਂ ਕੁੱਲ ਮਿਲਾ ਕੇ ਅ, ਇਹਨਾਂ ਸਾਰੀਆਂ ਗੱਲਾਂ ਦਾ ਨਿਚੋੜ ਇਹੀ ਹੈ ਕਿ ਓਸ਼ੋ ਸਾਨੂੰ ਵਾਰ-ਵਾਰ ਕਹਿ ਰਹੇ ਨੇ ਕਿ ਆਪਣੇ ਅੰਦਰ ਝਾਤੀ ਮਾਰੋ, ਜਾਗੋ, ਆਪਣੀ ਜ਼ਿੰਮੇਵਾਰੀ ਲਓ ਤੇ ਭੀੜ ਦੀ ਉਸ ਗੁਲਾਮ ਬਣਾਉਣ ਵਾਲੀ ਸੋਚ ਤੋਂ ਬਚੋ।
ਸਹੀ ਕਿਹਾ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ। ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਜਾਣੇ ਜਾਂ ਅਣਜਾਣੇ ਕਿੱਥੇ-ਕਿੱਥੇ ਭੀੜ ਵਾਂਗ ਸੋਚ ਰਹੇ ਹਾਂ? ਕਿਹੜੀਆਂ ਗੱਲਾਂ ਸਿਰਫ ਇਸ ਲਈ ਮੰਨ ਰਹੇ ਹਾਂ ਕਿਉਂਕਿ ਸਾਰੇ ਮੰਨਦੇ ਨੇ?
ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ।
ਹਾਂਜੀ।
ਆਪਣੇ ਵਿਚਾਰ, ਆਪਣੇ ਸੁਝਾਅ ਹੇਠਾਂ ਟਿੱਪਣੀਆਂ ਵਿੱਚ ਜ਼ਰੂਰ ਲਿਖਣਾ। ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।